ਸੁਲਤਾਨਪੁਰ ਲੋਧੀ ਵਿਖੇ ਪੁੱਡਾ ਕਲੋਨੀ 'ਚ ਖੂਬ ਹੰਗਾਮਾ ਹੋਇਆ। ਦੱਸ ਦਈਏ ਕਿ ਜਲੰਧਰ ਡਿਵੈਲਪਮੈਂਟ ਅਥਾਰਟੀ ਦੀ ਟੀਮ ਅੱਜ ਕਾਰਵਾਈ ਦੇ ਲਈ ਪੁੱਜੀ ਸੀ, ਜਿਸ ਵੱਲੋਂ ਕੁਝ ਰੁੱਖਾਂ ਦੀ ਕਟਾਈ ਕੀਤੀ ਜਾ ਰਹੀ ਸੀ। ਇਸ ਵਿਚਾਲੇ ਸੰਤ ਸੀਚੇਵਾਲ ਵੱਲੋਂ ਜਦੋਂ ਰੁੱਖਾਂ ਦੀ ਕਟਾਈ ਦਾ ਵਿਰੋਧ ਕਰਦੇ ਹੋਏ ਸਬੰਧਤ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਸ ਅਧਿਕਾਰੀਆਂ ਨੇ ਫੋਨ ਤੇ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਭੜਕੇ ਸੰਤ ਸੀਚੇਵਾਲ ਮੌਕੇ ਤੇ ਪਹੁੰਚ ਗਏ ਅਤੇ ਗੁੱਸੇ 'ਚ ਆ ਕੇ MP ਸੰਤ ਸੀਚੇਵਾਲ ਵੱਲੋਂ ਸੰਬੰਧਿਤ ਅਧਿਕਾਰੀਆਂ ਨੂੰ ਖੂਬ ਝਾੜ ਪਾਈ ਗਈ। ਦੂਜੇ ਪਾਸੇ ਉਕਤ ਕਲੋਨੀ ਦੇ ਕੁਝ ਵਸਨੀਕਾਂ ਵੱਲੋਂ ਸੰਤ ਸੀਚੇਵਾਲ ਨੂੰ ਗੁਹਾਰ ਲਗਾਈ ਗਈ ਕਿ ਇੱਕ ਵਿਅਕਤੀ ਆਪਣੇ ਅਸਲ ਰਸੂਖ ਵਿੱਚ ਫਾਇਦਾ ਚੁੱਕ ਕੇ ਪਾਰਕ ਉੱਤੇ ਕਬਜ਼ਾ ਕਰੀ ਬੈਠਾ ਹੈ। ਜਦੋਂ ਇਸਨੇ ਸਾਡੇ ਘਰਾਂ ਦੇ ਬਾਹਰ ਬੂਟੇ ਖੁਦ ਸ਼ਿਕਾਇਤਾਂ ਕਰ ਕਰਕੇ ਪਟਵਾਏ ਸਨ, ਉਦੋਂ ਇਸਨੇ ਤੁਹਾਨੂੰ ਸੂਚਿਤ ਕਿਉਂ ਨਹੀਂ ਕੀਤਾ?
ਤੇ ਸਾਡੇ ਬੂਟੇ ਕਿੱਥੇ ਗਏ ਬਾਬਾ ਜੀ?
ਆ ਬੂਟੇ ਗੁੰਡੇ ਰੱਖ ਕੇ ਗਏ ਜੀ,
ਸਾਡੇ ਬੂਟੇ ਕਿੱਥੇ ਗਏ?
ਮਾਝੇ ਚ ਕੁਛ ਆਏ ਸੀਗੇ।
ਸਾਡੇ ਆਪਦੇ ਪੁੱਟ ਹੋਏ ਜੀ ਪਿੱਛੋਂ ਬਾਬਾ ਜੀ, ਵੀਹ ਬੂਟੇ ਪੱਟ ਹੋਏ ਜੀ।
ਹਾਂ, ਸਾਡੇ ਬੂਟੇ ਹੀ ਪੱਟ ਹੋਏ ਬਾਬਾ ਜੀ।
ਕਿਹੜੇ ਕੰਮ ਤੇ ਲੱਗੇ ਹੋਏ ਤੁਸੀਂ?
ਇਹਨਾਂ ਪਟਾਏ ਜੀ, ਆਰਟੀਓ ਜੇਈ ਨੂੰ ਸ਼ਿਕਾਇਤਾਂ ਕਰਦੇ ਬਹੁਤ
ਝੂਠ ਬੋਲਦੇ ਆ ਜੀ, ਝੂਠ ਬੋਲਦੇ ਇਹ ਸ਼ਰੇਆਮ ਦੋਨੇ ਬੇਪੁੱਤ ਝੂਠ ਬੋਲਦੇ।
ਸਾਡੀ ਇੱਕ ਸ਼ਿਕਾਇਤ ਵੀ ਸੁਣ ਲਓ ਨਾ। ਅਸੀਂ ਬਾਬਾ ਜੀ ਤੁਹਾਡੇ ਪੈਰਾਂ ਬਾਬਾ ਜੀ ਅਸੀਂ ਤੁਹਾਡੇ ਪੈਰਾਂ ਤੁਹਾਡੇ ਪੈਰਾਂ ਹੀ ਥੱਲੇ ਪੈ ਜਾਵਾਂਗੇ।
ਇਹਨਾਂ ਨੇ ਪਟਾਏ ਆ ਜੀ, ਝੂਠ ਬੋਲਦੇ ਇਹ। ਇਹਨਾਂ ਨੇ ਕਹਿ ਕੇ ਪਟਾਏ।
ਸਾਡੀਆਂ ਸਾਰੀਆਂ ਸ਼ਿਕਾਇਤਾਂ ਆ ਜਾਣੀਆਂ, ਟੈਨਸ਼ਨ ਨਾ ਲੈ।
ਇਹਨਾਂ ਨੇ ਬਾਬਾ ਜੀ ਮਗਰ ਫੋਨ ਕੀਤਾ ਕਿ ਟੀਟੇ ਜੀ ਸਬਜ਼ੀ ਛੱਡੇ ਆ ਤੁਸੀਂ।
ਉਹ ਤੁਹਾਡੇ ਬੰਦੇ ਨੇ ਭੇਜੀਆਂ ਹੋਈਆਂ ਵਾ।
ਸਾਡਾ ਕਬਜ਼ਾ ਹੋਵੇ,
ਇਹਨਾਂ ਨੇ ਮਗਰ ਫੋਨ ਕੀਤਾ ਵਾ।
ਬਾਬਾ ਜੀ, ਇੱਕ ਬੱਚਾ ਮੈਂ ਸੌ ਦੇ ਪਾਰਕ ਦੇ ਉੱਤੇ ਕੋਈ ਮੇਰਾ ਕਬਜ਼ਾ ਹੋਵੇ, ਫਿਰ ਬੈਂਚ ਕਾਹਲੀ ਕੱਢੇ?
ਸਾਡੀ ਗੱਲ ਸਾਡੀ ਗੱਲ ਸੁਣੋ।
ਐਦੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਆ?
ਬੈਂਚ ਕਾਹਲੀ ਕੱਢੇ?
ਗੁੰਡੇ ਕਾਹਤੋਂ ਭੇਜਦੇ ਤੂੰ?
ਬੈਂਚ ਕਾਹਲੀ ਕੱਢੇ?
ਗੁੰਡੇ ਭੇਜੇ ਬਾਬਾ ਜੀ। ਆ ਦੇਖੋ, ਪੁਲਿਸ ਆਈ ਵੀ ਸੀ ਫੜਨ ਗੁੰਡਿਆਂ ਨੂੰ।
ਆਹ ਵੇਖੋ ਜੀ ਪੁਲਿਸ।
ਪੁਲਿਸ ਗੁੰਡਿਆਂ ਨੂੰ ਫੜਨੀ ਆਈ, ਤੁਹਾਨੂੰ ਠੋਕਣ ਆਈ ਸੀ ਵੀ ਤੁਸੀਂ ਬੈਂਚ ਬਾਹਰ ਕੱਢਦੇ ਆ।
ਆਹ ਠੋਕ ਦੇ
ਨਾਲ ਤਾਂ ਨਾਲ
ਹਾਂ, ਤੁਹਾਨੂੰ
ਠੋਕ ਦੇ ਤੂੰ,
ਨਾਲ ਤਾਂ
ਠੋਕਣ ਆਈ ਸੀ।
ਐਡੀ ਜ਼ਰੂਰਤ ਹੈ ਕਿ ਠੋਕ ਦੇ
ਕੇ ਖੜਿਆ ਬਾਬਾ ਜੀ ਸੁਣੋ,
ਫੋਟੋ ਤੈਨੂੰ ਦਿਖਾ ਦੂੰਗਾ।
ਦਿਖਾ ਦੇ, ਦਿਖਾ ਦੇ, ਆ ਜਾ।
ਹਾਂ,
ਨਾਲ
ਬਾਬਾ ਜੀ ਕਹਿੰਦਾ ਤੈਨੂੰ ਠੋਕਣ ਆਈ ਸੀ ਪੁਲਿਸ, ਮੈਂ ਕਿਹਾ ਤੂੰ ਠੋਕ ਲਾ।
ਸਭ ਦੋਨੇ ਘਰ ਬਾਬਾ ਜੀ ਗਲਤ ਬਣਾਏ ਹੋਏ ਇਹਨਾਂ ਨੇ, ਤੁਹਾਨੂੰ ਗੁੰਮਰਾਹ ਕਰਦੇ ਪਏ ਆ, ਝੂਠ ਬੋਲਦੇ ਪਏ। ਦਰਖਤ ਦਰਖਤ ਪੰਦਰਾਂ ਫੁੱਟ ਬਾਬਾ ਜੀ ਇਹਨਾਂ ਨੇ ਵਿੱਚ ਲਾਏ ਹੋਏ ਆ।
ਬਾਬਾ ਜੀ, ਦੋ ਦਿਨ ਚ ਸ਼ਿਕਾਇਤ ਆ ਗਈ ਆ।
ਦੋਨੇ ਘਰਾਂ ਦਾ ਨੋਟਿਸ ਹੋਇਆ ਇਹਨਾਂ ਨੂੰ, ਤੀਹ ਦਿਨ ਦਾ ਨੋਟਿਸ ਲੱਗ ਗਿਆ ਇਹਨਾਂ ਨੂੰ।
ਬਾਬਾ ਜੀ, ਇੱਕ ਹੋਰ
ਹੋਰ ਦੱਸੋ ਸਾਡੇ ਕੋਲ ਕੀ ਲੈਣਾ ਜੀ?
ਬਾਬਾ ਜੀ, ਇਹਨੇ ਵਾਧੂ ਗਲਤ ਪਾਇਆ, ਉਹ ਆ ਗਈ ਤੇ ਪੈ ਗਈ ਸੀ ਪੁਲਿਸ ਕਹਿੰਦੇ ਪੈ ਗਈ ਆ।
ਆਪਦਾ ਵੀ ਗਲਤ ਬਣਾਇਆ ਮੇਰਾ ਕੁਛ ਮੇਰਾ ਗਲਤ ਹੋ ਤਾਂ ਮੈਂ ਮੈਂ ਢਾਊਂ, ਮੇਰਾ ਗਲਤ ਹੋ ਢਾਊਂ।
ਸਾਡੇ ਆਪਦਾ ਵੀ ਦੱਸ, ਆਪਦਾ ਵੀ ਦੱਸ। ਬਾਹਰ ਟਹਿ ਜਾਣਾ ਹੁਣ, ਟਹਿ ਜਾਣਾ ਤੈਨੂੰ ਸਾਡਾ ਵੀ ਢਹਿ ਜਾਣਾ, ਤੇਰਾ ਵੀ ਢਹਿ ਜਾਣਾ, ਤੇਰਾ ਵੀ ਢਹਿ ਜਾਣਾ, ਦੇਖ ਤੂੰ।
ਤੇਰੇ ਵਾਂਗੂ ਲੜੂ ਨਹੀਂ, ਤੇਰੇ ਵਾਂਗੂ ਲੜੂ ਨਹੀਂ।
ਉਹ ਮੇਰੀ ਗੱਲ ਸੁਣੋ ਬਾਬਾ ਜੀ, ਬਾਬਾ ਜੀ, ਬਾਬਾ ਜੀ, ਹੁਣ ਨਿਬੇੜ ਕੇ ਜਾਇਓ।
ਤੂੰ ਢਾਉਂਦੇ ਹੈ ਨਹੀਂ ਕਦੀ ਕੁਛ।
ਦੋਵਾਂ ਤੇਰਾ ਸੁਣ ਲਓ, ਜੋ ਬਾਬਾ ਜੀ ਆਰਡਰ ਕਰਦੇ ਮੰਨ ਲਓ।
ਮੈਂ
ਨਾ ਮਰੋ, ਨਾ ਲੜੋ।
ਭਲਾ ਹੋਊਗਾ।
ਬਾਬਾ ਜੀ, ਹੁਣ ਆਏ ਆ ਤੁਹਾਡੇ ਚਰਨੀ ਪੈਨੇ, ਇਹਨਾਂ ਦੋਵਾਂ ਦਾ ਨਿਬੇੜ ਦਿਓ।
ਇਹ ਲੜਾਈ ਬਾਬਾ ਜੀ ਨਿਬੇੜ ਦਿਓ। ਜਿਹੜੇ ਜਿਹੜੀ ਹੈਗੀ ਆ, ਸਾਨੂੰ ਕੋਈ ਕਿਤੇ ਵੀ ਜਿਹੜਾ ਹੈਗਾ, ਲੜਾਈ ਨਿਬੇੜ ਦੇ ਬਾਬਾ ਜੀ।
ਨਹੀਂ ਜੀ, ਇਹ
ਜੇ ਅਸੀਂ ਆਏ ਆਏ ਆ ਤੇ ਆਉਣ ਦਾ ਕਾਰਨ ਇਹੀ ਵੀ ਸਾਨੂੰ ਕਿਹਾ ਕੋਈ ਨਹੀਂ ਪਤਾ ਸੀ।
ਨਹੀਂ, ਇਹਨਾਂ ਮਰਨਾ ਵਾ ਜੀ।
ਸਾਨੂੰ ਇੱਕ ਫੋਨ ਗਿਆ ਕਿ ਬਾਬਾ ਜੀ ਇੱਥੇ ਬੂਟੇ ਪੱਟ ਰਹੇ ਆ, ਤੇ ਅਸੀਂ ਕਿਹਾ ਵੀ ਜਿਹੜਾ ਪਟਾ ਰਿਹਾ ਉਹਦੇ ਨਾਲ ਸਾਡੀ ਗੱਲ ਕਰਾ ਦਿਓ। ਉਹ ਕਹਿੰਦੇ ਪੁੱਡਾ ਦੇ ਵਿੱਚ ਆ, ਜੇ ਅਸੀਂ ਜੇਈ ਸਾਹਿਬ ਆ ਲੱਗੇ ਹੋਏ ਸੀ, ਜੇਈ ਸਾਹਿਬ ਨਾਲ ਗੱਲ ਕਰਾ ਦਿਓ। ਤੇ ਉਹਨੂੰ ਜਦੋਂ ਉਹਨੇ ਫੋਨ ਲੈ ਕੇ ਗਿਆ, ਉਹਨੇ ਨਾ ਕਰ ਦਿੱਤੀ ਕਿ ਮੈਂ ਗੱਲ ਨਹੀਂ ਸੁਣਨੀ। ਤੇ ਫਿਰ ਅਸੀਂ ਕਿਹਾ ਵੀ ਤੁਸੀਂ ਰਹਿਣ ਦਿਓ, ਅਸੀਂ ਆਉਂਦੇ ਆ। ਹੁਣ ਸਾਡਾ ਤਾਂ ਮਤਲਬ ਬੂਟਿਆਂ ਨਾਲ ਸੀਗਾ। ਜਦੋਂ ਬੂਟਿਆਂ ਦੀ ਗੱਲ ਹੋਈ, ਤੇ ਫਿਰ ਇੱਥੇ ਜਿਹੜਾ ਹੈਗਾ ਰੌਲਾ ਵੀ ਕੋਈ ਨਹੀਂ, ਇਹਨਾਂ ਦੀ ਆਪਣੀ ਨਿੱਜੀ ਰ- ਅਹ ਰੰਜਿਸ਼ ਆ। ਪਹਿਲਾਂ ਵੀ ਇਹ ਬੂਟੇ ਇਹਨਾਂ ਦੇ ਕੋਈ ਉਹਨਾਂ ਨੇ ਕੰਪਲੇਂਟ ਕੀਤੀ, ਉਹ ਬੂਟੇ ਵੱਢ ਹੋਏ, ਹੁਣ ਫਿਰ ਬੂਟੇ। ਤੇ ਇਹਨਾਂ ਦਾ ਮਸਲਾ ਇਹ ਜਿਹੜਾ ਹੈਗਾ ਅਹ, ਕੋਈ ਹੁਣ ਇਹਨਾਂ ਨੂੰ ਹੱਲ ਕਰ ਦਿੱਤਾ, ਇਹਨਾਂ ਨੂੰ ਬਿਠਾ ਦਿੱਤਾ, ਇੱਕ ਦੂਸਰੇ ਨਾਲ ਜੱਫੀਆਂ ਪਵਾਤੀਆਂ ਵੀ ਤੁਸੀਂ ਚੰਗੇ ਗੁਆਂਢੀ ਬਣੋ। ਇਹ ਮਸਲੇ ਨਾ ਕਿਸੇ ਦੇ ਨਹੀਂ ਆਣ ਕੇ ਕਰਨੇ, ਤੁਸੀਂ ਆਪ ਕਰੋ ਇੱਕ ਦੂਸਰੇ ਨਾਲ। ਇਹ ਜੇ ਪਾਰਕ ਬਣਿਆ, ਤੁਸੀਂ ਇਹ, ਅਹ, ਉਹਨਾਂ ਨੇ ਆਪਣਾ ਕਬਜ਼ਾ ਛੱਡ ਦਿੱਤਾ ਤੇ ਇਹ ਜਿਹੜੇ ਬੂਟੇ ਆ ਉਹ ਕਹਿੰਦੇ ਸੀ ਦੁਬਾਰਾ ਅ, ਲੱਗ ਜਾਣਗੇ ਜਿਹੜੇ ਹੈਗੇ ਆ, ਤੇ ਇਹਨਾਂ ਦਾ ਜਿਹੜਾ ਹੈਗਾ ਅ, ਦੋਨਾਂ ਧਿਰਾਂ ਨੇ ਜਿਹੜੇ ਹੈਗੇ ਸੰਤੋਸ਼। ਧੰਨਵਾਦ।